ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਚਾਇਤੀ ਚੋਣਾਂ 'ਚ ਪੰਜਾਬ ਵਿੱਚ ਸੱਤਾਧਾਰੀ ਧਿਰ ਦੇ ਵਰਕਰਾਂ ਵੱਲੋਂ ਅਕਾਲੀ ਕਾਂਗਰਸ ਪੱਖਿਆਂ ਦੇ ਵਿਚਕਾਰ ਲੜਾਈ ਝਗੜੇ ਦੀਆਂ ਘਟਨਾਵਾਂ ਵਾਪਰਨ ਦੀਆਂ ਖਬਰਾਂ ਆ ਰਹੀਆਂ ਹਨ। ਉੱਥੇ ਹੀ ਹਲਕਾ ਨਾਭਾ ਤੋਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬੀਬੀ ਰਾਜ ਕੌਰ ਤੇ ਜ਼ਿਲ੍ਹਾ chairman S C department Congress Kulwinder Singh Sakhewal ਦੇ ਘਰ ਤੇ ਵਿਰੋਧੀਆਂ ਵੱਲੋਂ ਅੱਧੀ ਰਾਤ ਨੂੰ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ। ਭਾਵੇਂ ਕਿ ਇਹ ਪਰਿਵਾਰ ਪੰਚਾਇਤੀ ਚੋਣਾਂ ਵਿੱਚ ਨਹੀਂ ਖੜਾ, ਪਰ ਕਿਸੇ ਇੱਕ ਧੜੇ ਦੀ ਪੰਚਾਇਤੀ ਚੋਣਾਂ ਦੇ ਵਿੱਚ ਮਦਦ ਕਰ ਰਿਹਾ ਹੈ। ਪੀੜਿਤ ਪੱਖ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵਮਾਨ ਦੇ ਕਰੀਬੀ ਅਤੇ ਪਿੰਡ ਸੁੱਖੇਵਾਲ ਦੇ ਸਾਬਕਾ ਸਰਪੰਚ ਧਰਮਿੰਦਰ ਸਿੰਘ ਦੇ ਉੱਪਰ ਇਸ ਹਮਲੇ ਦਾ ਦੋਸ਼ ਲਾਇਆ ਗਿਆ। ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਕਾਰ ਦੇ ਵਿੱਚ ਆਉਂਦਾ ਹੈ ਤੇ ਕਾਂਗਰਸੀ ਲੀਡਰ ਕੁਲਵਿੰਦਰ ਸਿੰਘ ਸੁੱਖੇਵਾਲ ਦੇ ਘਰ ਦੇ ਉੱਪਰ ਇੱਟ ਨਾਲ ਹਮਲਾ ਕਰ ਦਿੰਦਾ ਹੈ। ਭਾਵੇਂ ਕਿ ਇਸ ਇੱਟ ਨਾਲ ਕੋਈ ਜ਼ਖਮੀ ਨਹੀਂ ਹੋਇਆ, ਲੇਕਿਨ ਘਰ ਦੀਆਂ ਖਿੜਕੀਆਂ ਦੇ ਸ਼ੀਸ਼ੇ ਤੋੜ ਪੰਚਾਇਤੀ ਚੋਣਾਂ ਲਈ ਡਰਾਇਆ ਜ਼ਰੂਰ ਜਾ ਰਿਹਾ ਹੈ। ਦੱਸ ਦਈਏ ਕਿ ਕਾਂਗਰਸ ਆਗੂਆਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਨੂੰ ਪੰਚਾਇਤੀ ਚੋਣਾਂ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਬਾਰਾਂ ਵੱਜ ਕੇ ਦਸ ਮਿੰਟ ਦੀ ਗੱਲ ਹੈਗੀ ਆ, ਜਦੋਂ ਮੇਰੇ ਘਰ ਦੇ ਉੱਤੇ ਧਰਮਿੰਦਰ ਸਿੰਘ ਪੁੱਤਰ ਭਜਨ ਸਿੰਘ ਨੇ, ਜੋ ਕਿ ਸਾਬਕਾ ਸਰਪੰਚ ਚਰਨਪ੍ਰੀਤ ਕੌਰ ਦੇ ਘਰ ਵਾਲਾ, ਉਹਨੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ। ਮੇਰੇ ਘਰ ਦੇ ਉੱਤੇ ਇੱਟਾਂ ਮਾਰੀਆਂ, ਗਾਲਾਂ ਕੱਢੀਆਂ, ਜਾਤੀ ਸੂਚਕ ਸ਼ਬਦ ਵਰਤੇ। ਤੇ ਡੈਮੋਕ੍ਰੇਸੀ ਦਾ ਜਿਹੜਾ ਕੁੰਭ ਮਹਾਕੁੰਭ ਚੱਲ ਰਿਹਾ, ਜੋ ਮੁੱਢਲੀ ਪੰਚਾਇਤ ਆ, ਉਹਨੂੰ ਚੁਣਨ ਵਾਸਤੇ ਮੈਂ ਜਿਹੜੇ ਹੈਗੇ ਨੇ ਮੈਂਬਰ ਪੰਚਾਇਤ ਜਾਂ ਸਰਪੰਚ ਖੜ੍ਹੇ ਕੀਤੇ ਸੀਗੇ, ਉਸੇ ਖੁੰਦਕ ਨੂੰ ਲੈ ਕੇ ਉਹ ਉਹਨੇ ਮਤਲਬ ਕਿ ਮੇਰੇ ਘਰ ਦੇ ਉੱਤੇ ਹਮਲਾ ਕੀਤਾ। ਮੈਂ ਕੱਲ੍ਹ ਐਸ ਐਚ ਓ ਨੂੰ ਚਾਰ ਵਜੇ ਫੋਨ ਕੀਤਾ ਸੀ ਕਿ ਮੇਰੇ ਘਰ ਦੇ ਉੱਤੇ ਹਮਲਾ ਵੀ ਹੋ ਸਕਦਾ ਅਤੇ ਇਹਦਾ ਅਸਲਾ ਵੀ ਜਮ੍ਹਾਂ ਕਰਾਇਆ ਜਾਵੇ ਬੰਦਾ, ਕਿਉਂਕਿ ਪਹਿਲਾਂ ਵੀ ਐਸੇ ਕਿਸੇ ਗਰੀਬ ਦੇ ਘਰੇ, ਸਾਡੇ ਮੰਗੂ ਸਿੰਘ ਦੇ ਘਰੇ ਪਹਿਲਾਂ ਵੀ ਇਹਨੇ ਗੋਲੀਆਂ ਚਲਾਈਆਂ ਨੇ। ਉਹ ਗਰੀਬ ਹੋਣ ਦੇ ਨਾਤੇ ਉਹਨਾਂ ਨੇ ਉਹ ਗੱਲ ਦਬਾਈ ਨਹੀਂ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਵੇ, ਕਿਉਂਕਿ ਇਹ ਸਮਗਲਰ ਵੀ ਹੈ, ਚਿੱਟਾ ਵੀ ਵੇਚਦਾ, ਅਫੀਮ ਵੀ ਵੇਚਦਾ ਇਹ ਬੰਦਾ। ਸੋ ਇਹ ਗੁਰਗਾ ਪਾਲਿਆ ਹੋਇਆ ਦੇਵਮਾਨ ਨੇ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਅਗਰ ਕਾਰਵਾਈ ਹੁੰਦੀ ਆ ਤਾਂ ਠੀਕ ਆ, ਨਹੀਂ ਅੱਜ ਅਸੀਂ ਐਸਸੀ ਕਮਿਸ਼ਨ ਵੱਲੋਂ, ਐਸਸੀ ਡਿਪਾਰਟਮੈਂਟ ਵੱਲੋਂ, ਮੇਰੀ ਪੂਰੀ ਕਾਂਗਰਸ ਦੀ ਟੀਮ ਵੱਲੋਂ ਅਸੀਂ ਇੱਕ ਬਹੁਤ ਵੱਡਾ ਧਰਨਾ ਦੇਣ ਜਾ ਰਹੇ ਹਾਂ। ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਹਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹ ਬੰਦੇ ਨੂੰ ਕਾਰਵਾਈ ਕਰਕੇ ਇਹਦੇ 'ਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ ਜੀ।
ਉਹ ਪਹਿਲੇ ਵੀ ਨਿੱਜੀ ਦੁਸ਼ਮਣੀ ਚੱਲ ਰਹੀ ਤੁਹਾਡੇ ਨਾਲ ਕੋਈ ਇਹਦੀ?
ਮੇਰੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਜੀ, ਬਸ ਇਹ ਇਹ ਸੀਗਾ ਜਦ ਤੋਂ ਸੱਤਾ ਦੇ ਬਦਲਿਆ, ਮੈਂ ਕਾਂਗਰਸ ਪਾਰਟੀ ਦੇ ਨਾਲ, ਕਾਂਗਰਸ ਪਾਰਟੀ ਦੇ ਲੋਕਾਂ ਦੇ ਨਾਲ ਖੜ੍ਹਦਾ, ਲੋਕਾਂ ਦੇ ਹੱਕਾਂ ਦੀ ਗੱਲ ਕਰਦਾ। ਉਹ ਇਸੇ ਖੁੰਦਕ ਨੂੰ ਲੈ ਕੇ ਇਹ ਮਤਲਬ ਕਿ ਕਿਸ ਦਬਾਉਣਾ ਚਾਹੁੰਦਾ, ਪ੍ਰੈਸ਼ਰਾਈਜ਼ ਕਰਨਾ ਚਾਹੁੰਦਾ, ਮਤਲਬ ਕਿ ਇਹ ਗੁੰਡਾਗਰਦੀ ਕਰ ਰਿਹਾ। ਮਤਲਬ ਹੋਰ ਮੇਰੀ ਕੋਈ ਇਹਦੇ ਨਾਲ ਕੋਈ ਨਿੱਜੀ ਕੋਈ ਦੁਸ਼ਮਣੀ ਨਹੀਂ ਹੈਗੀ।
ਸਰਕਾਰ ਵੱਲੋਂ ਇਹ ਪਾਰਟੀ ਬਾਜੀ ਨੂੰ ਵੱਖ ਹੋ ਕੇ ਵੋਟਾਂ ਲੜੀਆਂ ਜਾਣਗੀਆਂ, ਪਰ ਤੁਹਾਡੇ ਨਾਲ ਅੱਜ ਦੁਸ਼ਮਣ ਕੀ ਹੋ ਰਿਹਾ ਹੈ?
ਸਰਕਾਰ ਨਿਰਾ ਝੂਠ ਬੋਲ ਰਿਹਾ, ਦਾਰੂ ਪੀ ਕੇ ਭਗਵੰਤ ਮਾਨ ਕੁਛ ਹੋਰ ਗੱਲ ਕਰ ਜਾਂਦਾ, ਇਹਦੇ ਜਿਹੜੇ ਐਮ ਐਲ ਏ ਨੇ ਉਹ ਗੱਲ ਕੁਛ ਹੋਰ ਕਰ ਜਾਂਦਾ, ਪਰ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਹੀ ਮੰਦਭਾਗਾ। ਕੱਲ੍ਹ ਜੀਰੇ ਦੇ ਵਿੱਚ ਸੁਣੀਆਂ ਨੇ, ਇੱਕ ਆਪਣੇ ਇੱਥੇ ਵੀਡੀਓ ਨੇ ਸਰੇਆਮ ਕੈਂਡੀਡੇਟਾਂ ਨੂੰ ਗਾਲਾਂ ਕੱਢੀਆਂ ਭੁੰਨਰੇੜੀ ਬਲਾਕ ਦੇ ਵਿੱਚ। ਇਸੇ ਤਰ੍ਹਾਂ ਨਾਭੇ ਦੇ ਵਿੱਚ ਮਤਲਬ ਕਿ ਆਹ ਤੁਸੀਂ ਦੇਖ ਰਹੇ ਹੋ ਮੇਰੇ ਘਰ ਦੇ ਉੱਤੇ ਲਗਾਤਾਰ ਮੇਰੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਸਾਰਿਆਂ ਦੇ ਵਿੱਚ ਰਿਕਾਰਡਿੰਗ ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਐਸਐਚਓ ਨੂੰ ਤੇ ਮੈਂ ਚੌਂਕੀ ਦੇ ਵਿੱਚ ਵੀ ਮਤਲਬ ਕਿ ਦਰਖਾਸਤ ਦੇ ਕੇ ਆਇਆ, ਪਰ ਅਜੇ ਤੱਕ ਕੋਈ ਪੁਲਿਸ ਅਧਿਕਾਰੀ, ਛੋਟੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਮਤਲਬ ਕਿ ਇੱਕ ਚੋਣਾਂ ਨੂੰ ਬਹੁਤ ਹੀ ਸਿੱਧੇ ਢੰਗ ਨਾਲ ਕਰਾਇਆ ਜਾਵੇ ਤਾਂ ਕਿ ਲੋਕਾਂ ਦੇ ਉੱਤੇ ਜਿਹੜੇ ਚੋ ਚੋਣ ਲੜ ਰਹੇ ਉਹਨਾਂ 'ਤੇ ਕੋਈ ਦਬਾਅ ਨਾ ਆਵੇ, ਪ੍ਰੈਸ਼ਰ ਨਾ ਆਵੇ। ਇਹ ਬਣਦੀ ਕਾਰਵਾਈ ਹੈ, ਇਸ ਬੰਦੇ ਦੇ ਉੱਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ।
ਪਿੰਡ ਸੁੱਖੇਵਾਲ ਤੋਂ ਸਾਬਕਾ। ਮੈਂ ਇਹੀ ਦੱਸਣਾ ਚਾਹੁੰਦਾ ਗਾ ਪੱਤਰਕਾਰ ਵੀਰਾਂ ਨੂੰ ਅਤੇ ਬਾਕੀ ਜਿਹੜੀ ਪਿੰਡ ਦੇ ਸਾਡੇ ਦੇ ਸਹਿਯੋਗੀ ਨੇਗੇ, ਜੋ ਕਿ ਸਰ ਸਾਡੇ ਸਰਪੰਚ ਸਾਹਿਬ ਨੇ ਸਾਬਕਾ ਧਰਮਿੰਦਰ ਸਿੰਘ, ਉਹਨਾਂ ਨੇ ਜੋ ਹਰਕਤ ਕੀਤੀ ਹੈ ਇਹ ਸਭ ਤੋਂ ਘਟੀਆ ਹਰਕਤ ਆ। ਚੋਣਾਂ ਚੱਲਦੀਆਂ ਹੀ ਨੇ, ਚੋਣਾਂ ਲੜਦੇ ਆਇਆਂਗੇ ਆਪਾਂ, ਜਿੱਤ ਹਾਰ ਬਣੀ ਪਈ ਹੈਗੀ ਅਤੇ ਜਿੱਤ ਹਾਰ ਦੇ ਨਾਲ ਹੀ ਸਰਪੰਚੀ ਚੁਣੀ ਜਾਂਦੀ ਹੈ। ਜੋ ਕਿ ਹੁਣ ਦੇਖਿਆ ਜਾਵੇ ਸਾਡੇ ਸਰਦਾਰ ਕੁਲਵਿੰਦਰ ਸਿੰਘ ਜੀ ਦੇ ਘਰ 'ਤੇ ਇੱਟਾਂ ਮਾਰੀਆਂ ਨੇ ਰਾਤ ਬਾਰਾਂ ਵੱਜ ਕੇ ਅੱਠ ਮਿੰਟ 'ਤੇ, ਇਹ ਬਹੁਤ ਘਟੀਆ ਗੱਲ ਆ ਗਈ। ਚੋਣ ਲੜ ਰਹੇ ਆਪਾਂ, ਚੋਣ ਵਧੀਆ ਤਰੀਕੇ ਨਾਲ ਲੜੋ। ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਚੋਣ ਆ ਇਹ ਨਿਰਪੱਖ ਹੋਣੀ ਚਾਹੀਦੀ ਆ ਅਤੇ ਜਿਹੜਾ ਇਹਦਾ ਅਸਲਾ ਉਹ ਜਾਂ ਮਤਲਬ ਕਿ ਜਮ੍ਹਾਂ ਹੋਣਾ ਚਾਹੀਦਾ ਗਾ ਜੀ। ਅਤੇ ਜੇ ਹੋ ਸਕਦਾ ਪ੍ਰਸ਼ਾਸਨ, ਚੋਣ ਕਮਿਸ਼ਨ ਤਾਂ ਕੈਮਰੇ ਲਗਾ ਕੇ ਚੋਣ ਕੀਤੀ ਜਾਵੇ। ਜੇ ਇਹ ਕਾਰਵਾਈ ਨਹੀਂ ਹੁੰਦੀ ਸਰਪੰਚ ਸਾਹਿਬ 'ਤੇ ਤਾਂ ਫਿਰ ਅਸੀਂ ਜੋ ਸੰਘਰਸ਼ ਉਹ ਕਰਾਂਗੇ ਅਤੇ ਧਰਨਾ ਵੀ ਲਾ ਸਕਦੇ ਹਾਂ ਅਸੀਂ।
ਸੁੱਖੇਵਾਲ ਤੋਂ ਕੋਮਲਜੀਤ ਕੌਰ ਜੀ, ਸਰਪੰਚੀ ਦੀ ਚੋਣ ਲੜ ਰਹੀ ਹਾਂ ਕਾਂਗਰਸ ਪਾਰਟੀ ਵੱਲੋਂ, ਅਤੇ ਪਾਰਟੀ ਜੀ ਸਾਡੇ ਉੱਤੇ ਹਮਲੇ ਕਰ ਰਹੀ, ਇਸ ਲਈ ਸਾਨੂੰ ਕੈਮਰਿਆਂ ਦੀ ਜੀ ਸਾਡੇ ਉੱਤੇ ਹਮਲੇ ਹੋ ਰਹੇ ਨੇ। ਕੱਲ੍ਹ ਨੂੰ ਵੀ ਸਾਨੂੰ ਡਰ ਆ ਜੀ ਵੀ ਕੱਲ੍ਹ ਨੂੰ ਵੀ ਸਾਡੇ 'ਤੇ ਵਾਰਦਾਤਾਂ ਹੋ ਸਕਦੀਆਂ ਨੇ ਜੀ। ਇਸ ਕਰਕੇ ਸੁਰੱਖਿਆ ਦਾ ਸਾਨੂੰ ਠੋਸ ਇੰਤਜ਼ਾਮ ਕਰਕੇ ਦਿਓ ਜੀ।
ਸਰਪੰਚੀ ਦੀ ਚੋਣ ਲੜ ਰਹੇ ਨੇ ਜੀ ਘਰ ਵਾਲੀ। ਅਸੀਂ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਹਾਂ ਅਤੇ ਇਹ ਜਿਹੜਾ ਆਪਣਾ ਸਾਡੇ ਨਾਲ ਖੁੰਦਕ ਕੱਢ ਰਿਹਾ ਸਰਪੰਚ ਦੇ ਮਨ ਦਾ ਬਹੁਤ ਨਜ਼ਦੀਕੀ ਆ। ਇਹਨੇ ਇੱਕ ਰਾਤ ਕੁਲਵਿੰਦਰ ਸਿੰਘ ਦੇ ਘਰ 'ਤੇ ਹਮਲਾ ਕੀਤਾ, ਉਹ ਵੀ ਕੁਲਵਿੰਦਰ ਸਿੰਘ ਇਹਦੀ ਸਪੋਰਟ ਕਿਉਂ ਕਰ ਰਿਹਾ? ਠੀਕ ਹੈ ਜੀ, ਅਸੀਂ ਇਹ ਮੰਗ ਕਰਦੇ ਹਾਂ ਵੀ ਇਹ 'ਤੇ ਪਰਚਾ ਹੋਣਾ ਚਾਹੀਦਾ।
ਕਿੰਨੇ ਵਜੇ ਰਾਤ ਹਮਲਾ ਹੋਇਆ ਇਹ?
ਬਾਰਾਂ ਵੱਜ ਕੇ ਚਾਰ ਪੰਜ ਮਿੰਟ 'ਤੇ ਹੋਏ।
ਪਹਿਲੇ ਵੀ ਕੋਈ ਇਹਨੇ ਹਮਲਾ ਕੀਤਾ ਤੁਹਾਡੇ ਤੇ?
ਸਾਡੇ ਨਾਲ ਪਹਿਲਾਂ ਕੋਈ ਰੰਜਿਸ਼ ਨਹੀਂ ਸੀ,
ਪਹਿਲੀ ਵਾਰ ਕੀਤਾ?
ਪਹਿਲੀ ਗਲੀ।
ਸਰਪੰਚੀ ਦੀ ਲੜ ਰਹੀ ਹੈ।
ਜੋ ਰਾਤ ਸਾਨੂੰ ਪਤਾ, ਸਵੇਰੇ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਮੇਰਾ ਭਰਾ ਗਾ ਸਕਾ, ਵੀ ਇਹਦੇ ਘਰ ਤੇ ਸਰਪੰਚ ਨੇ ਇੱਟ ਮਾਰੀ ਆ।
ਉਸ ਤੋਂ ਪਹਿਲਾਂ ਰਾਤ ਸ ਬਾਰਾਂ ਕੁ ਵਜੇ, ਬਾਰਾਂ ਵਜੇ ਕੇ ਪੰਜ ਦਸ ਮਿੰਟ 'ਤੇ ਮੈਨੂੰ ਕੁਲਵੰਤ ਦਾ ਪ੍ਰਧਾਨ ਦਾ ਫੋਨ ਆਇਆ, ਕਹਿੰਦਾ ਵੀ ਯਾਰ ਬਾਹਰ ਵੀ ਗੱਡੀ ਆਈ ਆ ਕੋਈ। ਮੈਂ ਕਿਹਾ ਚੱਲ ਮੈਂ ਆ ਗਿਆ। ਜਦੋਂ ਮੈਂ ਆਇਆ, ਇੱਕ ਗੱਡੀ ਖੜ੍ਹੀ ਸੀ ਉਰੇ, ਤਾਂ ਉਹਦੇ 'ਚ ਧਰਮਿੰਦਰ ਸਰਪੰਚ ਸੀਗਾ, ਮਤਲਬ ਸਾਬਕਾ ਸਰਪੰਚ। ਉਹ ਜਦੋਂ ਮੈਂ ਪ੍ਰਧਾਨ ਨੂੰ ਅੰਦਰ ਲੈ ਗਿਆ, ਉਹਨੂੰ ਮੈਂ ਕਿਹਾ ਵੀ ਇਹਨੂੰ ਲੈ ਕੇ ਜਾ ਇੱਥੋਂ, ਵੀ ਭੇਜਦੇ ਹਾਂ ਆਪਾਂ ਇਹਨੂੰ। ਜਦ ਹੀ ਦਵਿੰਦਰ ਹੋਣੀ ਆ ਗਏ। ਉਸ ਤੋਂ ਬਾਅਦ ਸਾਡੇ ਉੱਧਰ ਪਿੱਠ ਘੁਮਾਉਂਦੇ ਘੁਮਾਉਂਦੇ ਉਹ ਕਿਤੇ ਇੱਟ ਮਾਰ ਗਿਆ ਉਰੇ, ਕੁਲਵਿੰਦਰ ਦੇ ਬਾਹਰ 'ਤੇ ਇੱਟ ਮਾਰੀ ਉਹਨੇ।
ਇੱਟ ਇੱਟ ਮਾਰ ਕੇ ਫਿਰ ਭੱਜ ਕੇ ਜਾਂ ਖੜੇ?
ਨਹੀਂ, ਉਦੋਂ ਬਾਅਦ ਜਦੋਂ ਅਸੀਂ ਅੰਦਰੋਂ ਆਏ, ਉੱਥੇ ਹੀ ਸੀਗਾ ਉਹ, ਦਵਿੰਦਰ ਲੈ ਗਿਆ ਉਹਨੂੰ ਖਿੱਚ ਕੇ। ਦਵਿੰਦਰ ਨੂੰ ਮੈਂ ਉਹਨੂੰ ਕਿਹਾ ਮੈਂ ਇੱਥੋਂ ਲੈ ਕੇ ਜਾ, ਵੀ ਇੱਥੋਂ ਚਲੇ ਜਾਓ, ਕਿਉਂਕਿ ਅਸੀਂ ਮੌਕਾ ਦੇਖਿਆ ਵੀ ਇੱਥੇ ਗੜਬੜ ਵੱਧ ਸਕਦੀ ਆ। ਸਾਡੀ ਸਮਝਦਾਰੀ ਇਹੀ, ਅਸੀਂ ਨਹੀਂ ਚਾਹੁੰਦੇ ਸੀਗੇ, ਕਿਉਂਕਿ ਕੁਲਵਿੰਦਰ ਸਕਾ ਭਰਾ ਮੇਰਾ, ਉਸ ਚੀਜ਼ ਕਰਕੇ ਅਸੀਂ ਉਹਨੂੰ ਭੇਜਿਆ। ਦੇਖੋ, ਬਹੁਤ ਮੰਦਭਾਗੀ ਖਬਰ ਹੈ ਇਹ, ਗਲਤ ਗੱਲ ਕੀਤੀ ਹੈ ਧਰਮਿੰਦਰ ਨੇ, ਬਿਲਕੁਲ ਗਲਤ ਕੀਤੀ ਹੈ, ਐਵੇਂ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ।
ਹਮਲਾ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਮਾ- ਮਾਮਲਾ
ਰਾਤ ਜੀ ਬਾਰਾਂ ਕੁ ਵਜੇ ਦੀ ਗੱਲ ਆ, ਮੈਂ ਸੁੱਤਾ ਪਿਆ ਸੀ। ਜਦੋਂ ਇੱਕ ਲਖਤ ਗੱਡੀ ਰੋਕੀ ਮੇਰੇ ਬਾਹਰ ਮੂਹਰੇ, ਮੈਂ ਫਟਾਫਟ ਉੱਠਿਆ। ਮੈਂ ਉੱਠ ਕੇ ਗੇਟ ਖੋਲ੍ਹਿਆ। ਜਦ ਮੈਂ ਦੇਖਿਆ ਸਰਪੰਚ, ਮੈਂ ਉਹਨੂੰ ਕਿਹਾ, ਸਰਪੰਚ ਵੀ ਤੂੰ ਰਾਤ ਦਾ ਕੰਮ ਆ, ਵੀ ਤੂੰ ਆਪਣੇ ਘਰ ਜਾਓ, ਵੀ ਉਰੇ ਕੀ ਮਤਲਬ ਤੁਹਾਡਾ। ਬਾਅਦ ਦੇ ਵਿੱਚ ਮੁੰਡਾ ਨੰਬਰਦਾਰ ਆ ਸਾਡਾ ਤਪਿੰਦਰ ਅਤੇ ਸਤਵੰਤ ਮੈਂਬਰ ਆ ਕਾਲਾ, ਉਹ ਆਏ। ਮੈਂ ਬੇਅੰਤ ਨੂੰ ਫੋਨ ਕੀਤਾ, ਮੇਰੀ ਮਾਸੀ ਦਾ ਮੁੰਡਾ, ਇਹ ਵੀ ਮਾਸੀ ਦਾ ਮੁੰਡਾ ਮੇਰੀ ਦਾ ਕੁਲਵਿੰਦਰ ਵੀ, ਉਹ ਜਦੀ ਆਇਆ। ਮੈਂ ਕਿਹਾ ਬੇਅੰਤ ਇਹਨਾਂ ਨੂੰ ਭੇਜ। ਚਲੋ ਬੇਅੰਤ ਇਹਨਾਂ ਨੂੰ ਟਕਿਆਇਆ। ਮੈਂ ਜਦੀ ਆਪਦਾ ਬਾਹਰ ਲਾ ਲਿਆ। ਮੈਂ ਸੜਕ 'ਤੇ ਫਿਰ ਕੇ ਦੇਖ ਕੇ ਮੈਨੂੰ ਕਿਹਾ ਵੀ ਵਗ ਜਾ ਵੀਰੇ, ਹੱਥ ਬੰਨੇ ਆਪਦਾ। ਮੈਂ ਅੰਦਰ ਵੜ ਗਿਆ। ਫਿਰ ਬੇਅੰਤ ਨੂੰ ਬੁਲਾਇਆ ਜੀ, ਮੇਰੇ ਸਾਹਮਣੇ ਇਹ ਗੱਲ ਹੋਈ ਹੈ ਜੀ।
ਇੱਟ ਮਾਰ ਕੇ।
ਹਾਂ, ਇੱਟ ਤਾਂ ਸਰੇਆਮ, ਇਹ ਤਾਂ ਕੋਈ ਵੈਸੇ ਨਹੀਂ
ਇਹ ਕੀ ਤੇ।
ਤੁਹਾਡੇ ਸਾਹਮਣੇ ਹਮਲਾ ਹਮਲਾ ਹੋਇਆ?
ਰੋਕਿਆ ਇਹਨੂੰ। ਹਮਲੇ ਹੀ ਆ ਇਹ ਇੱਟ, ਗੱਲਾਂ ਦਾ ਕੋਈ ਫਾਇਦਾ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਬਣਦੀ ਕਾਰਵਾਈ ਆ ਜਿਹੜੀ ਇਹੋ ਜਿਹੇ ਬੰਦੇ 'ਤੇ ਕਰਨੀ ਚਾਹੀਦੀ ਆ।